ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਵਧੀਆ ਹੋ ਜੀ ਸਾਰੇ? ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਮੈਂ ਕਈ ਵਾਰ ਗੱਲ ਕਰਦਾ ਹੁੰਦਾ ਕਿ ਜਿਉਂਦੇ ਜੀ ਨਾ ਜੇ ਕਿਸੇ ਦਾ ਸਾਥ ਦੇਣਾ ਆ ਤਾਂ ਜਿਉਂਦੇ ਜੀ ਦਿਆ ਕਰੋ, ਮਰਨ ਤੋਂ ਬਾਅਦ ਨਹੀਂ। ਮਰਨ ਤੋਂ ਬਾਅਦ ਫਿਰ ਕੀ ਫਾਇਦਾ? ਫਿਰ ਕਿਹੜਾ ਉਹ ਵੇਖ ਰਿਹਾ? ਫਿਰ ਉਹ ਵੇਖਦਾ ਤਾਂ ਹੈ ਨਹੀਂਗਾ, ਨਾ ਤਾਂ ਉਹ ਤੁਹਾਡੀ ਸਿਫਤ ਹੀ ਕਰ ਸਕਦਾ ਆ, ਤੇ ਨਿੰਦਿਆ ਤਾਂ ਜਿਹੜੀ ਉਹਨੇ ਕਰਨੀ ਫਿਰ ਜਿਉਂਦੇ ਨੇ ਕਰੀ ਜਾਣੀ ਆ, ਜੇ ਮੈਂ ਕਰਦਾ ਰਹਿੰਦਾ। ਸਾਥ ਦੇਣ ਦਾ ਮਤਲਬ ਇਸ ਤਰ੍ਹਾਂ ਨਹੀਂ ਹੁੰਦਾ ਗਾ ਕਿ ਪੈਸੇ ਨਾਲ ਹੀ ਸਾਥ ਦਿੱਤਾ ਜਾਂਦਾ ਕਿਸੇ ਦਾ, ਵੀ ਅਸੀਂ ਕਿਸੇ ਨੂੰ ਪੈਸਾ ਦਿਆਂਗੇ ਫੇਰ ਹੀ ਸਾਥ ਆ। ਨਹੀਂ, ਇੱਦਾਂ ਨਹੀਂ ਹੁੰਦਾ ਗਾ। ਜੇ ਕੋਈ ਬੰਦਾ ਕੰਮ ਕਰਦਾ ਨਾ, ਜੇ ਕੋਈ ਬੰਦਾ ਕੰਮ ਕਰਦਾ ਤਾਂ ਉਹਨੂੰ ਕਹਿ ਦੇਣਾ ਵੀ ਹਾਂ ਵੀ ਬਹੁਤ ਵਧੀਆ ਆ, ਕਰ, ਅਸੀਂ ਤੇਰੇ ਨਾਲ ਆ, ਕੋਈ ਗੱਲ ਨਹੀਂ, ਹੈ ਨਾ, ਵੀ ਜੇ ਕਿਤੇ ਲੋੜ ਪਈ ਤਾਂ ਸਾਨੂੰ ਦੱਸੀਂ। ਇੰਨੀ ਗੱਲ ਬੜੀ ਹੁੰਦੀ ਹੈ ਬੰਦੇ ਵਾਸਤੇ, ਬੜੀ ਗੱਲ ਹੁੰਦੀ ਹੈ। ਅਤੇ ਜੇ ਅਸੀਂ ਸੋਚੀਏ ਨਾ ਵੀ ਪੈਸੇ ਨਾਲ ਹੀ ਹੁੰਦਾ ਸਾਰਾ ਕੁਛ, ਤਾਂ ਪੈਸਿਆਂ ਨਾਲ ਵੀ ਨਹੀਂ ਹੁੰਦਾ ਗਾ। ਤੁਸੀਂ, ਮੈਂ ਉਹ ਵੀਰ ਦਾ ਨਾਂ ਭੁੱਲ ਗਿਆ, ਪੰਜਾਬ ਦੇ ਵਿੱਚ ਆ ਵੀਰ, ਉਹ ਬੜੀ ਹੈਲਪ ਕਰਦਾ ਲੋਕਾਂ ਦੀ ਉਹ, ਅਤੇ ਕਿਸੇ ਨੂੰ ਰੇਹੜੀ ਲੈ ਤੀ, ਕਿਸੇ ਨੂੰ ਸਬਜ਼ੀ ਦੀ ਰੇਹੜੀ ਕਰਾ ਤੀ, ਇੱਦਾਂ ਛੋਟੇ ਛੋਟੇ ਕਾਰੋਬਾਰ ਕਰਾ ਕੇ ਦਿੰਦਾ ਆ। ਅਤੇ ਇਸ ਤਰ੍ਹਾਂ ਨਹੀਂ ਹੁੰਦਾ ਗਾ ਕਿ ਆਪਦੀ ਜਾਇਦਾਦ ਆ ਜਿਹੜੀ ਉਹ ਕਿਸੇ ਦੇ ਨਾਂ ਕਰਾ ਦੇਣੀ ਆ। ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਕੱਲ੍ਹ ਨਾ ਇੱਕ ਭਰਾ ਨੇ ਮੈਨੂੰ ਮੈਸੇਜ ਕੀਤਾ, ਤੁਸੀਂ ਪੜ੍ਹ ਵੀ ਸਕਦੇ ਹੋ ਸਕਰੀਨ 'ਤੇ। ਬਹੁਤ ਵਧੀਆ ਮੈਨੂੰ ਗੱਲਬਾਤ ਲੱਗੀ ਆ। ਵੀਰ ਕੌਣ ਆ, ਕਿੱਥੋਂ ਆ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਪਰ ਵੀਰ ਨੇ ਜਿਹੜੀ ਗੱਲ ਕਹੀ ਆ, ਵੀਰ ਜੀ ਨੇ, ਪੜ੍ਹ ਵੀ ਸਕਦੇ ਤੁਸੀਂ ਕਮੈਂਟ ਉੱਤੇ ਸਕਰੀਨ 'ਤੇ, ਕਹਿੰਦੇ ਵੀ ਸਾਨੂੰ ਤੁਹਾਡੇ ਵੀਡੀਓ ਬਹੁਤ ਸੋਹਣੇ ਲੱਗਦੇ ਆ। ਇੰਨੀ ਗੱਲ ਨਾ ਬੜੀ ਹੁੰਦੀ ਹੈ। ਅਤੇ ਕੁਛ ਭਰਾ ਹੈਲਪ ਦੂਸਰੇ ਤਰ੍ਹਾਂ ਵੀ ਕਰਦੇ ਆ, ਗਾਲਾਂ ਵੀ ਕੱਢਦੇ ਆ ਕਮੈਂਟ 'ਚ ਆ ਕੇ। ਜਿਹੜੀ ਸਹੀ ਗੱਲ ਬੰਦਾ ਕਰ ਰਿਹਾ ਨਾ, ਉਹਨੂੰ ਫਿਰ ਗਾਲਾਂ ਕੱਢਣਗੇ, ਉਹ ਦਿਖਾਉਂਦੇ ਆ ਵੀ ਅਸੀਂ ਤੇਰੇ ਆਪਦੇ ਆ। ਕਿਆ ਬਾਤ ਆ। ਆ ਮਾਨ ਸਾਹਿਬ ਦੀ ਗੱਲ ਸੁਣੋ, ਆ ਜਾਓ ਕਰਾਂ।
ਮਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ।
ਹੂੰ
ਸੱਥਰ ਤੇ ਬੈਠੇ ਅਫਸੋਸ ਕਰਨ ਗਏ, ਜਦੋਂ ਬੰਦਾ ਚੜ੍ਹਾਈ ਕਰ ਜਾਂਦਾ, ਉੱਥੇ ਬੈਠੇ ਸਾਰੇ ਹੀ ਕਹਿਣਗੇ, ਓਏ ਇਹਦੇ ਵਰਗਾ ਨਹੀਂ ਮੁੜ ਕੇ ਜੰਮਣਾ।
ਹੂੰ
ਤੇ ਮੈਂ ਕਹਿੰਦਾ ਉਹਨਾਂ ਨੂੰ, ਮੋਏ ਨੂੰ ਕੀ ਫਾਇਦਾ ਕਹਿਣ ਦਾ, ਕਿਤੇ ਜਿਉਂਦੇ ਜੀ। ਹਰ ਬੰਦਾ ਲਾਈਫ ਦੇ ਉਹਦੇ ਚੈਲੰਜਸ ਨੇ, ਵੱਡਾ ਛੋਟਾ, ਅਮੀਰ ਗਰੀਬ, ਹਰ ਬੰਦਾ ਉਹਦੀ ਇੱਕ ਸਟਰਗਲ, ਉਹਦੇ ਚੈਲੰਜ ਚੱਲ ਰਹੇ ਨੇ ਜੀ। ਮੈਂ ਕਹਿੰਦਾ ਹੁੰਨਾ ਕਿਤੇ ਆਪਣੇ ਦਾ ਮਾੜਾ ਮੋਟਾ ਮੋਢਾ ਥਾਪ ਦਿਓ ਵੀ ਹੈਗੇ ਆ ਤੇਰੇ ਨਾਲ ਯਾਰ। ਜਿਉਂਦੇ ਜੀ ਤਾਂ ਉਹਨੂੰ ਫਾਇਦਾ ਹੋਵੇ ਨਾ।
ਸਹੀ ਆ।
ਹੱਲਾਸ਼ੇਰੀ ਕਿਸੇ ਨੂੰ ਦੇਣੀ ਆ, ਭੈਣ ਭਾਈ ਨੂੰ, ਦੋਸਤ ਮਿੱਤਰ, ਰਿਸ਼ਤੇਦਾਰ ਨੂੰ ਜ਼ਰੂਰ।
ਉਹ ਜਿਵੇਂ ਗੁਰਦਾਸ ਮਾਨ ਦਾ ਇੱਕ ਸੌਂਗ ਆ ਨਾ, ਕਹਿੰਦਾ ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ ਹੈ। ਜਿਹੜੀ ਹੱਲਾ ਸ਼ੇਰੀ ਹੁੰਦੀ ਹੈ ਨਾ, ਇਹ ਬੰਦੇ ਨੂੰ ਸ਼ੇਰ ਬਣਾ ਦਿੰਦੀ ਹੈ।
ਪੈਸੇ ਹੀ ਚਾਹੀਦੇ ਹੁੰਦੇ ਆ ਜੀ। ਹਾਂਜੀ, ਸਾਡੀਆਂ ਇੰਡੀਵਿਜੂਅਲ ਸਭ ਦੀਆਂ ਸਟਰਗਲਸ ਹੁੰਦੀਆਂ ਜੀ ਜ਼ਿੰਦਗੀ ਦੀਆਂ। ਇੱਕ ਦੂਜੇ ਦਾ ਮੋਢਾ ਥਾਪੜਿਆ ਕਰੋ ਯਾਰ ਵੀ ਹੈਗੇ ਆ ਤੇਰੇ ਨਾਲ ਜਿੰਨੇ ਜੋਗੇ ਆ।
ਹਾਂਜੀ, ਗੱਲਬਾਤ ਸੁਣੀ ਆ ਹਰਭਜਨ ਮਾਨ ਦੀ। ਸੋ ਇਹ ਗੱਲਾਂ ਬਾਤਾਂ ਆ। ਅਸੀਂ ਨਾ ਅਸੀਂ ਐਵੇਂ ਦੇ ਹੈ ਨਹੀਂ ਗੇ ਅਸਲ ਦੇ ਵਿੱਚ। ਰਿਸ਼ਤੇਦਾਰ ਤਾਂ ਛੱਡੋ, ਨਾਮ ਹੀ ਕੀ ਲੈਣਾ, ਰਿਸ਼ਤੇਦਾਰ ਤਾਂ ਲੱਚਾਂ ਲੱਤਾਂ ਖਿੱਚਣ ਨੂੰ ਹੁੰਦੇ ਆ। ਅੱਛਾ, ਤੁਸੀਂ ਰਿਸ਼ਤੇਦਾਰ, ਇੱਕ ਮੈਂ ਚੀਜ਼ ਤੁਹਾਨੂੰ ਦੱਸਾਂ, ਰਿਸ਼ਤੇਦਾਰ ਕੋਈ ਨਹੀਂ ਚਾਹੁੰਦਾ ਹੁੰਦਾ ਹੈਗਾ ਵੀ ਤੁਸੀਂ ਸਾਹਮਣੇ ਵਾਲੇ ਤੋਂ ਥੋੜ੍ਹੇ ਤਾਂਹ ਨੂੰ ਹੋ ਜਾਓ। ਹਰੇਕ ਰਿਸ਼ਤੇਦਾਰ ਦੀ ਇਹੀ ਸੋਚ ਹੁੰਦੀ ਆ ਵੀ ਇਹਦੀਆਂ ਲੱਤਾਂ ਖਿੱਚੋ, ਇਹਨੂੰ ਇਹਨੂੰ ਇੱਕ ਗਰੀਬ ਆ ਨਾ, ਇਹ ਦਿਹਾੜੀ ਕਰ ਕਰਕੇ ਖਾਂਦਾ ਨਾ ਲੋਕਾਂ ਦੇ, ਇਹਨੂੰ ਇੱਦਾਂ ਦਾ ਹੀ ਰੱਖਣਾ ਆ, ਇਹਨੂੰ ਤਾਂਹ ਨਹੀਂ ਹੋਣ ਦੇਣਾ ਗਾ। ਇੱਦਾਂ ਦੇ ਲੋਕ ਹੁੰਦੇ ਆ। ਉਹਨਾਂ ਨੇ ਕਦੇ ਨਹੀਂ ਕਹਿਣਾ ਵੀ ਹਾਂ ਵੀ ਬਹੁਤ ਸੋਹਣਾ। ਜਿੱਦਾਂ ਹੁਣ ਆਪਾਂ ਯੂਟਿਊਬ 'ਤੇ ਕੰਮ ਕਰਦੇ ਹਾਂ, ਠੀਕ ਆ, ਐਫਲੀਟਿੰਗ ਦਾ ਕੰਮ, ਉਹ ਨਹੀਂ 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 ਮੈਂ ਐਮਾਜ਼ੋਨ ਤੋਂ ਆਪਣੀ ਸਾਈਟ ਆ, ਮੈਂ ਉਹਦਾ ਲਿੰਕ ਵੀ ਦਿੰਦਾ ਹੁੰਦਾ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੁੰਦਾ। ਕੋਈ ਚੀਜ਼ ਤੁਸੀਂ ਖਰੀਦਣੀ ਹੁੰਦੀ ਹੈ ਨਾ ਔਨਲਾਈਨ 'ਤੇ ਹੈਲਪ, ਜਿੱਦਾਂ ਕਹਿੰਦੇ ਵੀ ਜਿਉਂਦੇ ਦੀ ਹੈਲਪ, ਜਿਉਂਦੇ ਦੀ ਹੈਲਪ ਕਰਨੀ ਹੈ ਨਾ, ਮਦਦ ਕਰਨੀ ਆ, ਅਤੇ ਔਨਲਾਈਨ ਜੇ ਤੁਸੀਂ ਕੋਈ ਚੀਜ਼ ਖਰੀਦਦੇ ਆ ਤਾਂ ਉਹਨੂੰ ਫੋਲੋ ਕਰ ਲੈਣਾ ਤੁਸੀਂ। ਅਤੇ ਜੋ ਮੈਂ ਉਸ 'ਤੇ ਐਮਾਜ਼ੋਨ ਦੀਆਂ ਕੋਈ ਸਸਤੀਆਂ ਚੀਜ਼ਾਂ ਹੁੰਦੀਆਂ ਤਾਂ ਉਹ ਮੈਂ ਮਤਲਬ ਕਿ ਉੱਥੇ ਪਾਉਂਦਾ ਰਹਿੰਦਾ ਆਪਣੀ ਸਾਈਟ 'ਤੇ, ਐਮਾਜ਼ੋਨ ਦੇ ਥਰੂ ਹੀ ਆ ਉਹ ਸਿਸਟਮ। ਤਾਂ ਸੋ ਇਹ ਗੱਲ ਆ ਵੀ ਜਿਉਂਦੇ ਦੀ ਮਦਦ ਕਰੋ, ਜਿਉਂਦੇ ਦੀ ਮਦਦ। ਮਰਿਆਂ ਨੂੰ ਕੀ ਹੈ ਫਿਰ? ਮਰਿਆਂ ਦੇ ਭਾਵੇਂ ਫੁੱਲ ਸੁੱਟੀ ਜਾਓ, ਜੋ ਮਰਜ਼ੀ ਕਰੀ ਜਾਓ। ਮੰਨ ਲਓ ਮੈਂ ਮਰ ਗਿਆ, ਫਿਰ ਜੋ ਮਰਜ਼ੀ ਕਰੀ ਜਾਇਓ ਤੁਸੀਂ, ਜੋ ਮਰਜ਼ੀ ਕਹੀ ਜਾਓ, ਯਾਰ ਮੀਤੇ ਮੈਟ ਦੀ ਕੋਈ ਯਾਰ ਵੀਡੀਓ ਨਹੀਂ ਆਈ, ਯਾਰ ਕੋਈ ਵੀਡੀਓ ਨਹੀਂ ਆਈ। ਵੀਡੀਓ 'ਚ ਆ ਕੇ ਥੱਲੇ ਕਮੈਂਟ ਕਰਿਆ ਕਰੋ, ਬਈ ਯਾਰ ਸਾਨੂੰ ਆਹ ਵਧੀਆ ਗੱਲ ਲੱਗੀ ਆ। ਜੇ ਗਲਤੀ ਵੀ ਆ ਨਾ, ਗਲਤੀ ਵੀ ਆ, ਤਾਂ ਬਈ ਯਾਰ ਇੱਥੋਂ ਥੋੜ੍ਹਾ ਜਿਹਾ ਤੂੰ ਐਂ ਬੋਲ ਗਿਆ, ਜਾਂ ਇੱਥੋਂ ਥੋੜ੍ਹੇ ਜਿਹਾ ਵੀਡੀਓ ਨੂੰ ਇਸ ਤਰ੍ਹਾਂ ਬਣਾਉਣਾ ਸੀ, ਇੱਦਾਂ। ਇਹ ਚੀਜ਼ਾਂ ਬੰਦੇ ਨੂੰ ਅਗਾਂਹ ਵਧਣ ਵਾਸਤੇ ਉਤਸ਼ਾਹਿਤ ਕਰਦੀਆਂ ਇਹਨਾਂ 'ਚ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਆ। ਅਤੇ ਤੁਸੀਂ ਔਨਲਾਈਨ ਕੋਈ ਵੀ ਚੀਜ਼ ਖਰੀਦਦੇ ਆ ਤਾਂ ਆਪਣਾ ਲਿੰਕ ਹੈਗਾ ਆ, ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗਾ ਮੈਂ। ਔਨਲਾਈਨ ਐਮਾਜ਼ੋਨ ਤੋਂ, ਫਲਿੱਪਕਾਰਟ ਤੋਂ ਪ੍ਰੋਡਕਟ ਅਕਸਰ ਮੇਰੇ ਨਾ ਜੋ ਵੀਡੀਓ ਚੱਲਦਾ ਆ ਉਹ ਸ਼ੋਅ ਕਰਦੇ ਹੁੰਦੇ ਆ, ਅਤੇ ਔਨਲਾਈਨ ਤੁਸੀਂ ਜਾ ਕੇ ਜੋ ਜੇ ਕੋਈ ਚੀਜ਼ ਖਰੀਦਦੇ ਆ ਤਾਂ ਉਹ ਚੀਜ਼ ਉੱਥੋਂ ਖਰੀਦਿਆ ਕਰੋ, ਹੈਲਪ ਹੋ ਜਾਂਦੀ ਹੈ ਬੰਦੇ ਦੀ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਹੁਣ ਤੁਸੀਂ ਵੀ ਦੇਖ ਰਹੇ ਆ ਨਾ ਹਿਸਾਬ, ਹੈ ਨਾ, ਮੈਂ ਆਪਣੀ ਹਕੀਕਤ ਤਾਂ ਹੁਣ ਦੱਸ ਹੀ ਚੁੱਕਾ ਵੀਡੀਓ, ਸਾਰੇ ਵੀਡੀਓ ਦੇ ਵਿੱਚ। ਰਿਸ਼ਤੇਦਾਰਾਂ ਤੋਂ ਕੀ ਦੱਸਣੀ ਹੁੰਦੀ ਹੈ? ਕਈ ਵਾਰ ਇੱਦਾਂ ਦੇ ਭੈਣ ਭਰਾ ਹੁੰਦੇ, ਉਹ ਨਾਲ ਖੜ੍ਹ ਜਾਂਦੇ ਆ ਕੇ, ਹੈ ਨਾ, ਜਿਹੜੇ ਚਾਹੁੰਦੇ ਹੁੰਦੇ ਆ ਵੀ ਯਾਰ ਇਹ ਬੰਦਾ ਰੋਜ਼ ਹੀ ਰੋਂਦਾ, ਰੋਜ਼ ਰੋਜ਼ਾਨਾ ਹੀ ਰੋਂਦਾ ਯਾਰ, ਹੈ ਨਾ। ਗੱਲ ਕਈ ਵਾਰ ਪਤਾ ਕੀ ਹੁੰਦੀ ਹੈ, ਕਈ ਵਾਰ ਬੰਦੇ ਨਾ ਖੁਸ਼ ਬੜੇ ਹੁੰਦੇ ਆ, ਲੇਕਿਨ ਉਹਨਾਂ ਦੇ ਜਿਹੜੇ ਦਰਦ ਹੁੰਦੇ ਆ ਨਾ, ਉਹ ਉਹਨਾਂ ਦੀ ਖੁਸ਼ੀ ਦੇ ਹਾਸੇ ਦੇ ਮਗਰ ਛਿਪੇ ਹੁੰਦੇ ਆ, ਸਾਨੂੰ ਪਤਾ ਨਹੀਂ ਲੱਗਦਾ ਗਾ। ਅਸੀਂ ਅਸੀਂ ਇਹ ਸੋਚਦੇ ਰਹਿੰਦੇ ਵੀ ਇਹ ਤਾਂ ਬੜਾ ਖੁਸ਼ ਬੰਦਾ ਆ। ਖੁਸ਼ ਰਹਿਣਾ ਮੇ ਮੇਰੀ ਇੱਕ ਨਾ ਮਜਾਜ ਜਿਹਨੂੰ ਕਹਿ ਦਿੰਦੇ ਆ, ਮੇਰਾ ਉਹ ਆ ਸਿਸਟਮ ਆ ਇੱਕ ਤਰ੍ਹਾਂ ਦਾ, ਜਿੱਦਾਂ ਕਹਿੰਦੇ ਆ ਵੀ ਹੁਣ ਅਮੀਰੀ ਗਰੀਬੀ ਤਾਂ ਚੱਲਦੀ ਰਹਿੰਦੀ ਆ। ਇਮਾਨਦਾਰ ਜਿਹੜਾ ਬੰਦਾ ਹੁੰਦਾ ਨਾ, ਮੈਂ ਪਹਿਲਾਂ ਕਈ ਵੀਡੀਓ 'ਚ ਕਿਹਾ ਵੀ ਇਮਾਨਦਾਰ ਜਿਹੜਾ ਬੰਦਾ ਹੁੰਦਾ ਨਾ, ਉਹ ਗਰੀਬ ਹੀ ਰਹਿੰਦਾ ਹੁੰਦਾ, ਅਕਸਰ ਉਹ ਗਰੀਬ ਹੀ ਹੁੰਦਾ ਹੁੰਦਾ ਆ। ਉਹ ਇਮਾਨਦਾਰ ਬੰਦਾ ਅਮੀਰ ਨਹੀਂ ਹੋ ਸਕਦਾ ਗਾ, ਕਿਉਂ? ਉਹਨੇ ਹਰੇਕ ਚੀਜ਼ ਦੇਖਣੀ ਹੁੰਦੀ ਵੀ ਨਹੀਂ ਯਾਰ, ਆਹ ਚੀਜ਼ ਇੰਨੇ ਦੀ ਹੈ ਨਾ ਅਤੇ ਮੈਂ ਇੰਨੀ ਮਹਿੰਗੀ ਨਹੀਂ ਵੇਚਣੀ ਗੀ, ਜਾਂ ਆਹ ਕੰਮ ਇੰਨੇ ਕੁ ਦਾ ਆ ਨਾ, ਮੈਂ ਇੰਨੇ ਕੁ ਹੀ ਲੈਣੇ ਆ। ਜਦੋਂ ਹੁਣ ਮੰਨ ਲਓ ਮੈਂ ਕਿਸੇ ਦੇ ਕੰਮ ਕਰਨ ਗਿਆ, ਵੀਡੀਓ ਛੱਡ ਕੇ ਨਾ ਭੱਜਿਆ ਕਰੋ। ਮੈਂ ਕਿਸੇ ਦੇ ਕੰਮ ਕਰਨ ਗਿਆ, ਉਹਦੀ ਤਾਰ ਤਾਰ ਹੀ ਖਰਾਬ ਆ, ਤਾਰ ਟੁੱਟੀ ਸੀ, ਮੈਂ ਜੋੜਤੀ। ਮੈਂ ਉਹਨੂੰ ਕਿਹਾ ਜੀ ਦੋ ਸੌ ਰੁਪਈਆ ਦੇ ਦਿਓ। ਅਗਲਾ ਕਹਿੰਦਾ ਤੂੰ ਤਾਂ ਤਾਰ ਜੋੜੀ ਹੈ। ਹੁਣ ਉਹੀ ਉਹਦਾ ਪੱਖਾ ਜਾਂ ਕੂਲਰ, ਏ ਸੀ ਜੋ ਵੀ ਮੈਂ ਚੱਕ ਕੇ ਲੈ ਗਿਆ ਦੁਕਾਨ 'ਤੇ, ਉੱਥੇ ਮੈਂ ਉਹਨੂੰ ਕਹਿਣਾ ਜੀ ਇਹਦਾ ਤਾਂ ਜੀ ਮੋਟਰ ਖਰਾਬ ਆ, ਇਹਦਾ ਜੀ ਕਪੈਸਿਟਰ ਪੈਣ ਵਾਲਾ, ਇਹਦਾ ਜੀ ਉਹ ਹੋਣ ਵਾਲਾ, ਇਹਦਾ ਫਲਾਣਾ ਹੋਣ ਵਾਲਾ। ਫਿਰ ਅਗਲੇ ਨੂੰ ਭਾਵੇਂ ਪੰਦਰਾਂ ਸੌ ਰੁਪਈਆ ਲੈ ਲਓ, ਦੇ ਦੇਣਾ ਉਹਨੇ। ਸੋ ਇਮਾਨਦਾਰ ਬੰਦਿਆਂ ਨੂੰ ਪਹਿਚਾਣਿਆ ਕਰੋ ਯਾਰ, ਪਹਿਚਾਣਿਆ ਕਰੋ। ਤੁਹਾਡੇ ਨਾਲ ਸਾਡੇ ਨਾਲ ਇਹ ਚੀਜ਼ਾਂ ਹੁੰਦੀਆਂ, ਲੇਕਿਨ ਸਾਡੀ ਕਰਤੂਤ ਮਾੜੀ ਆ। ਇਹ ਨਹੀਂ ਵੀ ਚੰਗੇ ਬੰਦੇ ਹੈ ਨਹੀਂ ਦੁਨੀਆ ਦੇ ਵਿੱਚ, ਬੜੇ ਚੰਗੇ ਬੰਦੇ ਆ, ਲੇਕਿਨ ਉਹਨਾਂ ਨੂੰ ਕੀਮਤ ਨਹੀਂ ਮਿਲਦੀ, ਫਿਰ ਉਹਨਾਂ ਨੂੰ ਝੂਠ ਬੋਲਣੇ ਪੈਂਦੇ ਆ। ਸੋ ਇੰਨੀਆਂ ਗੱਲਾਂ ਆ। ਮਾਨ ਸਾਹਿਬ ਦੇ ਕਹਿਣਾ ਨੂੰ ਮੋਢਾ ਥੱਪ ਥਪਾ ਦਿਆ ਕਰੋ, ਲਾਈਕ ਲੂਈਕ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਕਿਤੇ ਨਹੀਂ ਇੱਕ ਐਂ ਕਰਕੇ ਉਂਗਲ ਕਰਨ ਨੂੰ, ਇਹ ਡਾਂਸਰਾਂ ਦੇ ਵੀਡੀਓ ਜਿਵੇਂ ਸ਼ੇਅਰ ਕਰਦੇ ਆ ਨਾ, ਐਵੇਂ ਕਰ ਦਿਆ ਕਰੋ, ਸਮਝਿਆ ਕਰੋ ਡਾਂਸ ਕਰਦਾ ਆ ਮਨਜੀਤ। ਠੀਕ ਹੈ ਜੀ, ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਟੈਨਸ਼ਨ ਨਾ ਲਿਆ ਕਰੋ, ਖੁਸ਼ ਰਿਹਾ ਕਰੋ। Okay bye, thank you.